ਕਦੇ ਕਿਸੇ ਨੇ ਨਹੀਂ ਸੋਚਿਆ ਹੋਣਾ ਕਿ ਇੱਕ ਇੱਕ ਸਬਸਕ੍ਰਾਈਬਰ ਨੂੰ ਤਰਸਣ ਵਾਲਾ ਇੱਕ ਪਰਸਨ ਦੁਨੀਆ ਦਾ ਸਭ ਤੋਂ ਵੱਡਾ ਯੂਟਿਊਬਰ ਵੀ ਬਣ ਸਕਦਾ। ਆਪਾਂ ਅੱਜ ਗੱਲ ਕਰਦੇ ਹਾਂ Mr Beast, ਜਿਨ੍ਹਾਂ ਦੇ ਅੱਜ ਦੇ ਟਾਈਮ 390 ਮਿਲੀਅਨ ਸਬਸਕ੍ਰਾਈਬਰਸ ਨੇ ਤੇ ਉਹਨਾਂ ਨੂੰ ਆਪਣਾ ਚੈਨਲ ਸੇਲ ਕਰਨ ਲਈ ਇੱਕ ਆਫਰ ਵੀ ਮਿਲਿਆ ਸੀ, ਜਿਹਦੇ ਵਿੱਚ ਕਿ ਉਹਨਾਂ ਨੂੰ 1 ਬਿਲੀਅਨ ਡਾਲਰ ਦਾ ਆਫਰ ਆਇਆ ਸੀਗਾ, ਜਿਹਦੀ ਕਿ ਜੇ ਆਪਾਂ ਇੰਡੀਅਨ ਕਰੰਸੀ ਦੇ ਵਿੱਚ ਕਨਵਰਟ ਕਰੀਏ ਤਾਂ 8,4200 ਕਰੋੜ ਰੁਪਏ ਬਣਦੇ ਨੇ। ਬਟ ਉਹਨਾਂ ਨੇ ਬਿਨਾਂ ਸੋਚੇ ਸਮਝੇ ਇਹ ਚੀਜ਼ ਨੂੰ ਮਨਾ ਕਰਤਾ ਸੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਮੈਂ ਕਿਸੇ ਦੇ ਅੰਡਰ ਰਹਿ ਕੇ ਕੰਮ ਕਰਾਂ, ਕਿਉਂਕਿ ਉਹਨਾਂ ਦਾ ਆਪਣਾ ਚੈਨਲ ਆ, ਹੈ ਨਾ, ਆਪਣੀ ਇੰਨੀ ਜ਼ਿਆਦਾ ਉਹਨਾਂ ਨੂੰ ਇਨਕਮ ਆਉਂਦੀ ਹੈ ਕਿ ਉਹਨਾਂ ਨੂੰ ਲੋੜ ਹੀ ਨਹੀਂ ਹੈਗੀ ਕਿਸੇ ਦੇ ਅੰਡਰ ਰਹਿ ਕੇ ਕੰਮ ਕਰਨ ਦੀ। ਕਈ ਲੋਕ ਸੋਚਦੇ ਹੋਣੇ ਆ ਕਿ ਉਹਨਾਂ ਦਾ ਇਹ ਲੱਕ ਆ, ਹੈ ਨਾ, ਉਹਨਾਂ ਕੋਲ ਅੱਜ ਇੰਨਾ ਪੈਸਾ, ਇੰਨਾ ਕੁਛ ਆ, ਬਟ ਉਹਦੇ ਪਿੱਛੇ ਕੀ ਉਹਨਾਂ ਦੀ ਸਟਰਗਲ ਲਾਈਫ, ਉਹਨਾਂ ਦੀ YouTube journey ਕਿੱਦਾਂ ਰਹੀ, ਕਿੱਦਾਂ ਉਹ YouTube 'ਤੇ ਆਏ ਅਤੇ ਉਹਨਾਂ ਦੀ ਬੈਕਗਰਾਊਂਡ ਉਹਨਾਂ ਦਾ ਕਿੱਦਾਂ ਦਾ ਸੀਗਾ, ਉਹ ਆਪਾਂ ਤੁਹਾਡੇ ਨਾਲ ਅੱਜ ਸਾਰਾ ਕੁਝ ਸ਼ੇਅਰ ਕਰਾਂਗੇ। ਅਤੇ ਆਪਾਂ ਗੱਲ ਕਰਦੇ ਹਾਂ Mr Beast, ਜਿਨ੍ਹਾਂ ਦਾ ਕਿ ਜਨਮ ਅਮੈਰੀਕਾ ਦੇ ਵਿੱਚ ਇੱਕ ਮਿਡਲ ਕਲਾਸ ਫੈਮਿਲੀ ਦੇ ਵਿੱਚ ਹੋਇਆ ਸੀਗਾ, ਜਿਨ੍ਹਾਂ ਦਾ ਨਾਮ ਜਿੰਮੀ ਸੀ ਅਤੇ ਬਚਪਨ ਤੋਂ ਹੀ ਪੜ੍ਹਾਈ ਦਾ ਉਹਨਾਂ ਨੂੰ ਪੜ੍ਹਾਈ 'ਚ ਕੋਈ ਇੰਟਰਸਟ ਨਹੀਂ ਸੀਗਾ ਅਤੇ ਉਹ YouTube ਦੇ ਉੱਤੇ ਇੱਕ ਗੇਮਿੰਗ ਵੀਡੀਓਜ਼ ਹੀ ਜ਼ਿਆਦਾ ਦੇਖਦੇ ਹੁੰਦੇ ਸੀ, ਗੇਮਿੰਗ ਵੀਡੀਓਜ਼ ਹੀ ਉਹਨਾਂ ਨੂੰ ਪਸੰਦ ਸੀਗੀਆਂ। ਤਾਂ ਇੱਕ ਟਾਈਮ ਸੀ ਕਿ ਉਹਨਾਂ ਦੀ ਇੱਦਾਂ ਦੀ ਕੰਡੀਸ਼ਨ ਹੋ ਗਈ ਸੀ ਕਿ ਉਹਨਾਂ ਨੂੰ ਆਪਣਾ ਕਾਲਜ ਵੀ ਛੱਡਣਾ ਪਿਆ ਸੀਗਾ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ 2011 ਦੇ ਵਿੱਚ YouTube journey start ਕੀਤੀ ਸੀ। 2011 ਦੇ ਵਿੱਚ ਉਹਨਾਂ ਨੇ ਆਪਣਾ ਚੈਨਲ ਬਣਾਇਆ, ਜਿਹਦੇ 'ਤੇ ਉਹ ਗੇਮਿੰਗ ਵੀਡੀਓਜ਼ ਹੀ ਪਾਉਂਦੇ ਸੀਗੇ ਅਤੇ ਜਿਹੜੇ ਉਸ ਟਾਈਮ ਉਹਨਾਂ ਦੇ ਸਬਸਕ੍ਰਾਈਬਰ ਸੀਗੇ, ਉਹ ਸਬ ਫੋਰ ਸਬ ਦੇ ਨਾਲ ਉਹ ਆਪਣੇ ਸਬਸਕ੍ਰਾਈਬਰ ਸੀ ਜਿਹੜੇ ਉਹ ਗੇਨ ਕਰ ਰਹੇ ਸੀਗੇ। ਅਤੇ ਬਟ ਉਹਨਾਂ ਨੂੰ ਕਿਤੇ ਲੱਗਿਆ ਕਿ ਉਹ ਤਰੀਕਾ ਸਹੀ ਨਹੀਂ ਹੈਗਾ, ਕਿਉਂਕਿ ਜੋ ਓਰੀਜਨਲ ਚੀਜ਼ ਹੁੰਦੀ ਹੈ, ਉਹ ਓਰੀਜਨਲ ਹੀ ਹੁੰਦੀ ਆ। ਉਹਨਾਂ ਨੂੰ ਲੱਗਿਆ ਕਿ ਇਹ ਤਰੀਕਾ ਸਹੀ ਨਹੀਂ ਹੈਗਾ ਅਤੇ ਉਹਨਾਂ ਨੇ ਆਪਣਾ ਚੈਨਲ ਸੀ ਜਿਹੜਾ ਉਹ ਡਿਲੀਟ ਕਰਤਾ। ਉਸ ਤੋਂ ਬਾਅਦ ਉਹਨਾਂ ਨੇ 2012 'ਚ ਆਪਣਾ ਨਿਊ ਚੈਨਲ ਬਣਾਇਆ, ਜਿਹੜਾ ਕਿ ਉਹਨਾਂ ਨੇ ਕਦੇ ਇਹ ਨਹੀਂ ਸੋਚਿਆ ਸੀ ਕਿ ਉਹ ਚੈਨਲ ਬਣਾਉਣ ਤੋਂ ਬਾਅਦ ਉਹਨਾਂ ਨੂੰ ਇੰਨਾ ਟਾਈਮ ਵੇਟ ਕਰਨੀ ਪਊ ਅਤੇ ਇੰਨਾ ਜ਼ਿਆਦਾ ਉਹਨਾਂ ਨੂੰ ਸਟਰਗਲ ਕਰਨਾ ਪਊ, ਇੰਨਾ ਜ਼ਿਆਦਾ ਹਾਰਡ ਵਰਕ ਕਰਨਾ ਪਊ। ਅਤੇ 2011 12 ਤੋਂ 2017 ਤੱਕ 5 ਸਾਲ ਉਹਨਾਂ ਨੇ ਬਹੁਤ ਸਟਰਗਲ ਕੀਤਾ। 5 ਸਾਲ ਉਹਨਾਂ ਦੀ ਕੋਈ ਰੀਲ ਸੀ ਜਿਹੜੀ ਵੀਡੀਓ ਸੀਗੀ ਉਹ ਵਾਇਰਲ ਨਹੀਂ ਹੋਈ। 2017 ਦੇ ਵਿੱਚ ਉਹਨਾਂ ਦੀ ਪਹਿਲੀ ਵੀਡੀਓ ਵਾਇਰਲ ਹੋਈ। ਜਿਹੜੀ ਉਹਨਾਂ ਦੀ ਸਭ ਤੋਂ ਜ਼ਿਆਦਾ ਵਾਇਰਲ ਹੋਣ ਵਾਲੀ ਵੀਡੀਓ ਸੀਗੀ, ਉਹ ਉਹਨਾਂ ਦੀ ਆਪਣੀ ਰੀਅਲ ਲਾਈਫ ਸਟੋਰੀ ਸੀਗੀ, ਜਿਹਨੂੰ ਬਣਾਉਣ ਲਈ ਉਹਨਾਂ ਨੇ 30 ਕਰੋੜ ਦੇ ਆਸ-ਪਾਸ ਪੈਸਾ ਸੀ ਜਿਹੜਾ ਉਹ ਖਰਚ ਕੀਤਾ ਸੀਗਾ। ਅਤੇ 2017 ਤੋਂ 2021 ਦੇ ਵਿੱਚ ਫਿਰ ਉਹਨਾਂ ਦੇ ਸਬਸਕ੍ਰਾਈਬਰ ਸੀ ਜਿਹੜੇ ਉਹ 50 ਮਿਲੀਅਨ ਹੋ ਗਏ ਸੀਗੇ। ਮਤਲਬ 2017 ਤੋਂ 2021 ਦੇ ਵਿੱਚ ਜਿਹੜਾ ਚੈਨਲ ਸੀ ਉਹ ਬਹੁਤ ਵਧੀਆ ਗਰੋ ਕੀਤਾ ਅਤੇ 50 ਮਿਲੀਅਨ ਉਹਨਾਂ ਦੇ ਸਬਸਕ੍ਰਾਈਬਰ ਹੋ ਗਏ ਸੀ। ਅਤੇ 2021 ਤੋਂ 2022 ਦੇ ਵਿੱਚ ਇੱਕ ਸਾਲ ਦੇ ਵਿੱਚ ਉਹਨਾਂ ਦੇ ਹੋ ਗਏ ਸੀ 100 ਮਿਲੀਅਨ, ਮਤਲਬ ਇੱਕ ਸਾਲ ਦੇ ਵਿੱਚ 50 ਮਿਲੀਅਨ ਸਬਸਕ੍ਰਾਈਬਰ ਉਹਨਾਂ ਨਾਲ ਜੁੜੇ। ਅਤੇ ਹੁਣ ਜੇ ਆਪਾਂ ਗੱਲ ਕਰੀਏ ਤਾਂ ਹੁਣ ਉਹਨਾਂ ਦੇ ਸਬਸਕ੍ਰਾਈਬਰ 390 ਮਿਲੀਅਨ ਹੋ ਚੁੱਕੇ ਨੇ, ਕਿਉਂਕਿ ਛੋਟੀ ਮੋਟੀ ਗੱਲ ਨਹੀਂ ਹੁੰਦੀ, 400 ਦੇ ਨੀਅਰ ਅਬਾਊਟ ਉਹਨਾਂ ਦੇ ਸਬਸਕ੍ਰਾਈਬਰ ਹੋ ਚੁੱਕੇ ਨੇ ਹੁਣ। ਤੇ ਜਿਹੜੀ ਉਹਨਾਂ ਦੀ ਇਨਕਮ, ਜੇ ਆਪਾਂ ਇਨਕਮ ਦੀ ਗੱਲ ਕਰੀਏ ਤਾਂ Mr Beast ਦੀ ਜਿਹੜੀ YouTube ਦੀ ਇਨਕਮ ਆ, ਉਹ YouTube ਦੇ CEO mister ਨੀਲ ਮੋਹਨ ਦੀ ਇਨਕਮ ਤੋਂ ਵੀ ਕਿਤੇ ਜ਼ਿਆਦਾ ਗੀ। ਤੇ YouTube ਲਈ ਉਹ ਇੱਕ ਮਿਸਾਲ ਬਣ ਚੁੱਕੇ ਨੇ ਕਿ ਕਿਵੇਂ ਹੈ ਨਾ ਇੱਕ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਇੱਕ ਮਿਡਲ ਕਲਾਸ ਫੈਮਿਲੀ ਦਾ ਬੱਚਾ ਆਪਣੀ ਮਿਹਨਤ ਤੇ ਲਗਨ ਨਾਲ ਦੁਨੀਆ ਦਾ ਸਭ ਤੋਂ ਵੱਡਾ ਯੂਟਿਊਬਰ ਬਣਿਆ। ਮਤਲਬ ਜਿੰਮੀ ਤੋਂ Mr Beast ਬਣਨ ਤੱਕ ਦਾ ਉਹਦਾ ਇਹ ਸਫ਼ਰ ਰਿਹਾ ਕਿ 5 ਸਾਲ ਉਹਨਾਂ ਨੇ ਸਟਰਗਲ ਕੀਤਾ, ਉਸ ਤੋਂ ਬਾਅਦ ਉਹਨਾਂ ਦਾ ਚੈਨਲ ਸੀ ਜਿਹੜਾ ਹੁਣ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਗਾ ਕਿ ਦੁਨੀਆ ਦੇ ਉਹ ਸਭ ਤੋਂ ਵੱਡੇ ਯੂਟਿਊਬਰ ਬਣ ਚੁੱਕੇ ਨੇ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। Thank you.